ਇਹਦਾ ਨਾਮ ਹੈ ਜੀ ਅੰਦਰਸੇ। ਚਾਵਲ ਦੇ ਆਟੇ ਤੋਂ ਤਿਆਰ ਹੁੰਦੇ ਨੇ ਜੀ, ਚੀਨੀ ਮਿਲਾ ਕੇ ਬਣਦੇ ਨੇ ਤੇ ਸਾਉਣ ਮਹੀਨੇ ਵਿੱਚ ਹੀ ਬਣਦੇ।
ਅੰਦਰਸੀ ਕਿਉਂ ਕਿਹਾ ਜਾਂਦਾ ਇਹਨਾਂ ਨੂੰ?
ਦੇਖੋ ਜੀ, ਇਹਦੇ ਵਿੱਚ ਚੀਨੀ ਜਦੋਂ ਮਿਕਸ ਕਰ ਦਿੱਤੀ ਜੀ, ਇਹਦੇ ਅੰਦਰ ਰੱਸਾ ਬਣ ਜਾਂਦਾ ਵਾ, ਇਸ ਕਰਕੇ ਇਹਨਾਂ ਦਾ ਨਾਂ ਅੰਦਰਸੇ ਹੈ।
ਪੁੱਠਾ ਸਿੱਧਾ ਕਰਦੇ ਪਏ ਹੋ ਵਿੱਚੋਂ, ਜੇ ਆਮ ਕ ਬੰਦਾ ਹੋਵੇ ਤਾਂ ਉਹਦੇ ਕੋਲ ਟੁੱਟ ਵੀ ਸਕਦਾ।
ਹਾਂਜੀ ਹਾਂਜੀ, ਟੁੱਟ ਜਾਂਦੇ ਆ ਜੀ, ਸਾਡੇ ਕੋਲ ਵੀ ਟੁੱਟ ਜਾਂਦੇ ਆ ਕਈ ਵਾਰ, ਲੇਕਿਨ ਇਹ ਹੈ ਕਿ ਜਿਹੜਾ ਪਿਆਰ ਨਾਲ ਬਣਾਉਣੇ ਪੈਂਦੇ, ਪਿਆਰ ਨਾਲ ਇਹਨੂੰ ਬਣਾਉਣੇ ਆ, ਪਿਆਰ ਨਾਲ ਇਹਨੂੰ ਚੁੱਕਣਾ, ਪਿਆਰ ਨਾਲ ਹੀ ਰੱਖਣਾ ਹੈ। ਜਿਹੜੀਆਂ ਕੁੜੀਆਂ ਇੱਥੋਂ ਵਿਆਹੀ ਦੀਆਂ ਨੇ ਬਾਹਰ, ਉਹ ਮੰਗਾਉਂਦੀਆਂ ਨੇ, ਜਿਹੜੀਆਂ ਇੱਥੇ ਵਿਆਹੀ ਦੀਆਂ ਆਈਆਂ ਨੇ ਉਹ ਆਪਣੇ ਪੇਕਿਆਂ ਨੂੰ ਭੇਜਦੀਆਂ ਨੇ। ਬਾਕੀ ਬੰਦੇ ਐਤਵਾਰ ਹੀ ਨੇ, ਐਤਵਾਰ ਹੀ ਖਾਧੇ ਜਾਂਦੇ ਨੇ, ਇਹ ਅੰਮ੍ਰਿਤਸਰ ਇਹ ਮੌਸਮ ਦੇ ਵਿੱਚ।
ਅੱਜ ਆਪਣੇ ਦਰਸ਼ਕਾਂ ਨੂੰ ਉਹ ਮਿਠਾਈ ਦਿਖਾਵਾਂਗੇ ਬਣਦੀ ਵੀ ਔਰ ਉਹਦਾ ਸਵਾਦ ਵੀ ਦੱਸਾਂਗੇ, ਜਿਹੜੀ ਸਾਲ ਦੇ ਵਿੱਚ ਕੇਵਲ ਪੰਜ ਦਿਨ ਖਾਣ ਨੂੰ ਮਿਲਦੀ ਹੈ ਔਰ ਕੇਵਲ ਖਾਣ ਨੂੰ ਮਿਲਦੀ ਹੈ ਬਟਾਲਾ ਵਾਸੀਆਂ ਨੂੰ, ਕਿਉਂਕਿ ਇਹ ਬਣਦੀ ਇਕੱਲੀ ਬਟਾਲੇ ਹੈ। ਇਸ ਦਾ ਨਾਮ ਹੈ ਅੰਦਰਸੇ। ਕਿਉਂ ਕਹਿੰਦੇ ਨੇ ਅੰਦਰਸੇ ਤੇ ਕਿਉਂ ਬਟਾਲੇ ਸ਼ਹਿਰ 'ਚ ਹੀ ਬਣਦੀ ਆ ਔਰ ਇਹ ਬਣਦੀ ਕਿੱਦਾਂ ਵਾ, ਇਹ ਵੀ ਜਾਣਾਂਗੇ, ਕਿਉਂਕਿ ਸਾਡੇ ਨਾਲ ਇੱਥੇ ਬੜੀ ਮਸ਼ਹੂਰ ਦੁਕਾਨ ਆ ਜਿਹੜੀ ਇਤਿਹਾਸਿਕ ਗੁਰਦੁਆਰਾ ਗੁਰਦੁਆਰਾ ਕੰਧ ਸਾਹਿਬ ਦੇ ਨੇੜੇ ਹੈ। ਲੋਕ ਬੜੇ ਚਾਅ ਨਾਲ ਲੈਣ ਆਉਂਦੇ ਆ, ਖਾਣ ਆਉਂਦੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਔਰ ਸਭ ਤੋਂ ਪਹਿਲਾਂ ਗੱਲ ਕਰਾਂਗੇ ਜਿਹੜੇ ਇਹ ਬਣਾਉਂਦੇ ਨੇ, ਇਹ ਕਾਰੀਗਰ ਕਿੱਥੋਂ ਆਉਂਦੇ ਨੇ ਔਰ ਕੇਵਲ ਬਟਾਲੇ ਚੋਂ ਕੋਈ ਬਣਦੀ ਆ। ਭਾਜੀ, ਇਹ ਜੋ ਬਣਾ ਰਹੇ ਹੋ ਇਹਦਾ ਕੀ ਨਾਮ ਆ ਔਰ ਕਹਿੰਦੇ ਇਕੱਲੀ ਬਟਾਲੇ ਚੋਂ ਹੀ ਮਿਲਦੀ ਆ?
ਹਾਂਜੀ ਭਾਜੀ, ਇਹ ਸਿਰਫ ਬਟਾਲੇ ਦੀ ਆਈਟਮ ਹੈ ਜੀ, ਬਟਾਲੇ ਹੀ ਤਿਆਰ ਹੁੰਦੀ ਹੈ ਔਰ ਇਹ ਸਾਵਣ ਮਹੀਨੇ ਦੇ ਪੰਜ ਜਾਂ ਛੇ ਐਤਵਾਰ, ਜੇ ਚਾਰ ਜਾਂ ਪੰਜ ਐਤਵਾਰ ਆ ਜਾਣ, ਉਹਨਾਂ ਵਿੱਚ ਹੀ ਤਿਆਰ ਹੁੰਦੀ ਹੈ।
ਕੀ ਕਹਿੰਦੇ ਕੀ ਜੀ ਇਹਨੂੰ?
ਇਹਦਾ ਨਾਮ ਹੈ ਜੀ ਅੰਦਰਸੇ। ਚਾਵਲ ਦੇ ਆਟੇ ਤੋਂ ਤਿਆਰ ਹੁੰਦੇ ਨੇ ਜੀ, ਚੀਨੀ ਮਿਲਾ ਕੇ ਬਣਦੇ ਨੇ ਤੇ ਸਾਉਣ ਮਹੀਨੇ ਵਿੱਚ ਹੀ ਬਣਦੇ ਨੇ।
ਅੰਦਰਸੀ ਕਿਉਂ ਕਿਹਾ ਜਾਂਦਾ ਇਹਨਾਂ ਨੂੰ?
ਦੇਖੋ ਜੀ, ਇਹਦੇ ਵਿੱਚ ਚੀਨੀ ਜਦੋਂ ਮਿਕਸ ਕਰ ਦਿੱਤੀ ਜੀ, ਇਹਦੇ ਅੰਦਰ ਰੱਸਾ ਬਣ ਜਾਂਦਾ ਵਾ, ਇਸ ਕਰਕੇ ਇਹਨਾਂ ਦਾ ਨਾਂ ਅੰਦਰਸੇ ਹੈ।
ਇਹ ਕੋਈ ਸਪੈਸ਼ਲ ਸਾਈਜ਼ ਆ ਕਿ ਜਾਂ ਹੱਥ ਨਾਲ ਵੱਟੇ ਜਾਂਦੇ, ਕੀ ਕੀਤਾ ਜਾਂਦਾ?
ਨਹੀਂ, ਸਾਈਜ਼ ਦੀ ਅਸੀਂ ਵੱਡਾ ਛੋਟਾ ਬਣਾ ਸਕਦੇ ਹਾਂ, ਉਹ ਕੋਈ ਚੱਕਰ ਨਹੀਂ ਹੈ। ਸਿਰਫ ਇਹ ਬੰਨੇ ਇਸੇ ਤਰ੍ਹਾਂ ਹੀ ਹੈ, ਇਹ ਸ਼ੇਪ ਬੰਨੀ ਹੈ, ਚਾਹੇ ਸਾਈਜ਼ ਛੋਟਾ ਹੋਏ ਚਾਹੇ ਵੱਡਾ ਹੋ ਜਾਏ।
ਇਹ ਕਲਾ ਸਾਰੀ ਹੱਥ ਦੀ ਹੈ ਕਿ ਮਸ਼ੀਨੀ ਵੀ ਹੈ?
ਨਾ ਜੀ ਨਾ, ਮਸ਼ੀਨ ਦਾ ਕੋਈ ਕੰਮ ਨਹੀਂ, ਸਿਰਫ ਸਾਈ ਚੱਕੀ 'ਤੇ ਹੁੰਦੀ ਹੈ, ਬਾਕੀ ਹੱਥ ਦਾ ਕੰਮ ਹੈ ਸਾਰਾ।
ਤੇ ਹਰ ਕਾਰੀਗਰ ਬਣਾ ਲੈਂਦਾ ਇਹਨੂੰ?
ਨਹੀਂ ਜੀ, ਇਹਦੇ ਵਾਸਤੇ ਸਪੈਸ਼ਲ ਕਾਰੀਗਰ ਹੁੰਦੇ ਨੇ, ਹਰ ਕਿਸੇ ਦੇ ਵੱਸ ਦਾ ਇਹ ਕੰਮ ਨਹੀਂ ਹੈਗਾ ਜੀ।
ਕਿਉਂਕਿ ਅਸੀਂ ਦੇਖਦੇ ਪਏ ਜਿਸ ਤਰੀਕੇ ਨਾਲ ਤੁਸੀਂ ਬੜੇ ਪਿਆਰ ਨਾਲ ਚਿਮਟੇ ਦੇ ਨਾਲ ਇਹਨੂੰ ਫੜ ਕੇ ਪੁੱਠਾ ਸਿੱਧਾ ਕਰਦੇ ਪਏ ਹੋ, ਵਿੱਚੋਂ ਜੇ ਆਮ ਕ ਬੰਦਾ ਹੋਵੇ ਤਾਂ ਉਹਦੇ ਕੋਲ ਟੁੱਟ ਵੀ ਸਕਦਾ।
ਹਾਂਜੀ ਹਾਂਜੀ, ਟੁੱਟ ਜਾਂਦੇ ਆ ਜੀ, ਸਾਡੇ ਕੋਲ ਵੀ ਟੁੱਟ ਜਾਂਦੇ ਆ ਕਈ ਵਾਰ, ਲੇਕਿਨ ਇਹ ਹੈ ਕਿ ਜਿਹੜਾ ਪਿਆਰ ਨਾਲ ਬਣਾਉਣੇ ਪੈਂਦੇ, ਪਿਆਰ ਨਾਲ ਇਹਨੂੰ ਬਣਾਉਣੇ ਆ, ਪਿਆਰ ਨਾਲ ਇਹਨੂੰ ਚੁੱਕਣਾ, ਪਿਆਰ ਨਾਲ ਹੀ ਰੱਖਣਾ ਇਹਨੂੰ।
ਤੁਸੀਂ ਕਿੰਨਾ ਸਮਾਂ ਹੋ ਗਿਆ ਇਹਨੂੰ ਬਣਾਉਂਦੇ ਨੂੰ?
ਦੇਖੋ ਜੀ, ਲਗਭਗ ਤੀਹ ਸਾਲ ਤੇ ਮੈਨੂੰ ਹੋ ਗਿਆ ਜੀ ਇਹ ਕੰਮ ਕਰਦੇ ਹਾਂ। ਇਸ ਤੋਂ ਪਹਿਲੇ ਸਾਡੇ ਬਜ਼ੁਰਗ ਵੀ ਕਰਦੇ ਰਹੇ ਨੇ।
ਇਹ ਹੋਰ ਆਪਣੀ ਲਾਈਫ 'ਚ, ਕਿਉਂਕਿ ਜੋ ਜਿੰਨਾ ਕੁ ਅਸੀਂ ਸੁਣਿਆ ਕਿ ਕੇਵਲ ਬਟਾਲੇ ਹੀ ਬਣਦੀ ਹੈ, ਤੁਸੀਂ ਕਦੀ ਕਿਤੇ ਜਾ ਕੇ ਖਾਧੇ ਜਾਂ ਕਿਸੇ ਨੇ ਦੱਸਿਆ ਕਿ ਹੋਰ?
ਨਾ ਜੀ, ਹੋਰ ਕਿਸੇ ਸ਼ਹਿਰ 'ਚ ਨਹੀਂ ਵੇਖੇ ਜੀ। ਬਾਕੀ ਅੰਮ੍ਰਿਤਸਰ ਕਹਿੰਦੇ ਨੇ, ਪਰ ਅੰਮ੍ਰਿਤਸਰ ਵੀ ਨਹੀਂ ਵੇਖੇ ਹੈ। ਪੂੜੇ ਤੇ ਮਿਲ ਜਾਂਦੇ ਨੇ ਉੱਥੇ, ਲੇਕਿਨ ਅੰਦਰਸੇ ਨਹੀਂ ਦੇਖੇ।
ਤੇ ਇਹ ਕਹਿੰਦੇ ਕਿ ਮਿਲਦੇ ਵੀ ਇਕੱਲੇ ਸਾਵਣ 'ਚ ਹੀ ਹੈ,
ਹਾਂਜੀ, ਇਹ ਸਾਵਣ ਦੇ ਜਿਹੜੇ ਚਾਰ ਜਾਂ ਪੰਜ ਐਤਵਾਰ ਆਉਂਦੇ ਨੇ, ਉਹਨਾਂ ਵਿੱਚ ਹੀ ਬਣਦੇ ਨੇ।
ਕਾਰਨ?
ਕਾਰਨ ਇਹ ਹੈ ਕਿ ਜਦੋਂ ਸਾਵਣ ਮਹੀਨੇ ਦੀ ਉਮਸ ਵਾਲਾ ਮੌਸਮ ਹੁੰਦਾ, ਉਦੋਂ ਇਹ ਤਿਆਰ ਹੁੰਦਾ। ਰਸਬੰਦੀ ਉਦੋਂ, ਅੱਗੇ ਪਿੱਛੇ ਨਹੀਂ ਬਣਾ ਸਕਦੇ ਇਹ।
ਅੱਛਾ, ਮੌਸਮ ਦੇ ਹਿਸਾਬ ਨਾਲ ਹੀ ਬਣਦੇ।
ਇਹ ਮੌਸਮ ਨਾਲ ਹੀ ਬਣਨੇ ਨੇ, ਜਦੋਂ ਬਾਰਿਸ਼ ਪੈਂਦੀ ਹੈ, ਉਮਸ ਹੁੰਦੀ ਹੈ, ਫਿਰ ਇਹ ਤਿਆਰ ਹੁੰਦੀ ਹੈ।
ਇਹ 'ਚ ਪੈਂਦਾ ਕੀ ਕੀ ਹੈ ਜੀ?
ਇਹ ਚਾਵਲ ਦਾ ਆਟਾ ਹੈ, ਵਿੱਚ ਚੀਨੀ ਪੈਂਦੀ ਹੈ ਅਤੇ ਨਾਲ ਇਹਦੇ ਘਿਓ 'ਚ ਫਰਾਈ ਕੀਤਾ ਜਾਂਦਾ।
ਤੇ ਫਿਰ ਜਿਹੜੇ ਆਸ ਪੜੋਸ ਦੇ ਸ਼ਹਿਰ ਆ ਜਾਂ ਹੋਰ ਸੂਬੇ ਨੇ ਜਾਂ ਲੋਕ ਬਾਹਰ ਵਸੇ ਨੇ, ਉਹ ਲੈਣ ਆਉਂਦੇ?
ਹਾਂਜੀ ਭਾਜੀ, ਜਿਹੜੀਆਂ ਕੁੜੀਆਂ ਇੱਥੋਂ ਵਿਆਹੀ ਦੀਆਂ ਨੇ ਬਾਹਰ, ਉਹ ਮੰਗਾਉਂਦੀਆਂ ਨੇ, ਜਿਹੜੀਆਂ ਇੱਥੇ ਵਿਆਹੀ ਦੀਆਂ ਆਈਆਂ ਨੇ, ਉਹ ਆਪਣੇ ਪੇਕਿਆਂ ਨੂੰ ਭੇਜਦੀਆਂ ਨੇ। ਬਾਕੀ ਬੰਦੇ ਐਤਵਾਰ ਹੀ ਨੇ, ਐਤਵਾਰ ਹੀ ਖਾਧੇ ਜਾਂਦੇ ਨੇ, ਇਹ ਉਮਸ ਵਾਲੇ ਮੌਸਮ ਦੇ ਵਿੱਚ ਬਸ।
ਇਤਵਾਰ ਹੀ ਬੰਨੀ ਆ ਮਿਠਾਈ ਔਰ ਇਤਵਾਰ ਹੀ ਵਿਕਣੀ ਆ, ਔਰ ਖਾਸ ਕਰਕੇ ਸਾਵਣ ਦੇ ਮਹੀਨੇ। ਵੇਖੋ ਉਹਦਾ ਰੰਗ ਕਿੱਡਾ ਪਿਆਰਾ ਹੈ, ਉਸ ਨੂੰ ਬੜੇ ਪਿਆਰ ਦੇ ਨਾਲ ਕੱਢਿਆ ਜਾਂਦਾ ਹੈ, ਰੱਖਿਆ ਜਾਂਦਾ ਹੈ। ਸਾਡੇ ਨਾਲ ਇੱਥੇ ਗ੍ਰਾਹਕ ਵੀ ਮੌਜੂਦ ਆ। ਕੀ ਨਾਮ ਹੈ ਜੀ?
ਮੇਰਾ ਨਾਮ ਰਮੇਸ਼ ਭਾਈ।
ਰਮੇਸ਼ ਜੀ, ਕੀ ਲੈਣ ਆਏ ਹੋ ਔਰ ਕਿਹਦੇ ਲਈ ਲੈਣ ਆਏ ਹੋ?
ਇਹ ਨਾ ਸਾਵਣ ਮਹੀਨੇ 'ਚ ਅੰਦਰਸਤੇ ਆ। ਇਹ ਦੋ ਚਾਰ ਹੀ ਦੁਕਾਨਾਂ ਜਿਹੜੀਆਂ ਬਟਾਲੇ ਸ਼ਹਿਰ ਦੇ ਵਿੱਚ ਜਿਹੜੀਆਂ ਮਿਲਦੀ ਹੈ ਮਠਿਆਈ। ਬੱਚੇ ਬੜਾ ਖੁਸ਼ ਹੋ ਕੇ ਖਾਂਦੇ। ਇਹਦਾ ਕਾਰਨ ਮਿੱਠੇ ਬਹੁਤ ਹੈ, ਮਿੱਠਾ ਜ਼ਿਆਦਾ ਇਹਦੇ 'ਚ ਅਤੇ ਬੱਚੇ ਖੁਸ਼ ਹੋ ਕੇ ਕਰਕੇ ਫਿਰ ਰਿਸ਼ਤੇਦਾਰਾਂ ਤੋਂ ਵੀ ਕੋਈ ਫੋਨ ਆਉਂਦੇ ਆ, ਇਹ ਤੁਹਾਡੇ ਬਟਾਲੇ ਦੀ ਬੜੀ ਮਸ਼ਹੂਰ ਮਠਿਆਈ ਆ ਅੰਦਰਸਤੇ। ਉਹ ਅਸੀਂ ਇੱਥੋਂ ਪੈਕ ਕਰਾ ਕੇ ਅਤੇ ਜਿਹੜੇ ਮੰਗਦੇ ਉਹਨਾਂ ਨੂੰ ਭੇਜ ਦੇਣੀ ਆ। ਬਹੁਤ
ਤੁਸੀਂ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਜਿਹੜੀਆਂ ਕੁੜੀਆਂ ਬਾਹਰ ਵਿਆਹੀਆਂ ਦੀਆਂ ਉਹ ਆਪਣੇ ਸਹੁਰੇ ਲੈ ਜਾਂਦੀਆਂ ਤੇ ਜਿਹੜੀਆਂ ਇੱਥੇ ਵਿਆਹੀਆਂ ਦੀ ਉਹ ਆਪਣੇ ਪੇਕੇ। ਤੁਸੀਂ ਫਿਰ ਸਿਸਟਰ ਨੂੰ ਦੇਣ ਵਾਸਤੇ ਲੈਣ ਆਏ ਕਿ ਸਹੁਰਿਆਂ ਨੂੰ?
ਅਸੀਂ ਸਹੁਰਿਆਂ ਨੂੰ ਲੈਣ ਵਾਸਤੇ ਆਏ ਹਾਂ।
ਸਹੁਰਿਆਂ ਨੂੰ ਲੈਣ। ਚਲੋ, ਸਹੁਰਿਆਂ ਦੀ ਸੇਵਾ ਕੀਤੀ ਜਾ ਰਹੀ।
ਸਹੁਰਿਆਂ ਦੀ ਸੇਵਾ ਕੀਤੀ ਜਾਂਦੀ।
ਬਹੁਤ ਵਧੀਆ ਗੱਲ ਆ। ਹੁਣ ਇੱਕ ਵਾਰੀ ਤੁਹਾਨੂੰ ਦਿਖਾ ਵੀ ਦਵਾਂਗੇ ਕਿ ਆਖਿਰ ਇਹਨੂੰ ਅੰਦਰਸਾ ਕਹਿੰਦੇ ਕਿਉਂ ਨੇ, ਕਿਉਂਕਿ ਉਹਦੀ ਸ਼ੇਪ ਬੜੀ ਪਿਆਰੀ ਹੈ, ਉਹਦਾ ਕਲਰ ਬੜਾ ਪਿਆਰਾ ਹੈ ਔਰ ਤਸਵੀਰ ਹੈ ਇਸ ਅੰਦਰਸੇ ਦੀ। ਤੁਸੀਂ ਵੇਖੋ ਕਿ ਨਰਮ ਆ, ਬਿਲਕੁਲ ਗਰਮ ਗਰਮ ਕੱਢਦੇ ਪਏ ਆ। ਔਰ ਅੰਦਰਸਾ ਕਹਿੰਦੇ ਇਹਨੂੰ ਇਸ ਕਰਕੇ ਕਹਿੰਦੇ ਆ ਕਿ ਇਹਦੇ ਅੰਦਰ ਰਸਾ ਹੈ ਔਰ ਇਹਦੇ 'ਚ ਪੈਂਦਾ ਕੁਛ ਨਹੀਂ ਸਿਵਾਏ ਚੀਨੀ ਔਰ ਚਾਵਲ ਦੇ। ਚਾਵਲ ਦਾ ਆਟਾ ਬਣਦਾ ਹੈ ਔਰ ਉਹ ਬਣਦਾ ਹੈ ਹੁਮਸ ਭਰੇ ਮੌਸਮ 'ਚ, ਔਰ ਹੁਮਸ ਭਰਿਆ ਮੌਸਮ ਜੋ ਹੈ ਉਹ ਸਾਵਣ ਦੇ ਮਹੀਨੇ 'ਚ ਹੁੰਦਾ ਵਾ। ਹਫਤੇ 'ਚ ਕਹਿੰਦੇ ਕਿਆ ਇੱਕ ਵਾਰੀ, ਯਾਨੀ ਕਿ ਮਹੀਨੇ 'ਚ ਚਾਰ ਵਾਰੀ ਕੇਵਲ ਇਹ ਮਿਠਾਈ ਬਣਦੀ ਹੈ। ਇਸ ਤੋਂ ਬਾਅਦ ਇਹ ਮਿਠਾਈ ਨਹੀਂ ਬਣਦੀ। ਸਾਲ 'ਚ ਕੇਵਲ ਚਾਰ ਜਾਂ ਪੰਜ ਦਿਨ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।